ਮੋਹਾਲੀ ਸ਼ਹਿਰ ਨੂੰ ਲਗਾਤਾਰ ਵਿਕਾਸ ਦੇ ਰਾਹਾਂ ਤੇ ਤੋਰਨ ਦੀਆਂ ਕੋਸ਼ਿਸ਼ਾਂ ਜਾਰੀ ਨੇ। ਇਸੇ ਤਹਿਤ ਸ਼ਹਿਰ ਵਿੱਚ ਟ੍ਰੈਫਿਕ ਸਮੱਸਿਆ ਨੂੰ ਹੱਲ ਕਰਨ ਦੇ ਲਈ ਜਿੱਥੇ ਪਿਛਲੇ ਦਿਨੀ ਵੱਖ-ਵੱਖ ਚੌਂਕਾਂ ਦੇ ਵਿੱਚ ਟ੍ਰੈਫਿਕ ਲਾਈਟਾਂ ਦੇ ਉੱਤੇ ਸੀਸੀਟੀਵੀ ਕੈਮਰੇ ਲਗਾਏ ਗਏ, ਉੱਥੇ ਹੀ ਹੁਣ ਮੋਹਾਲੀ ਦੇ ਸੈਕਟਰ 91 ਵਿੱਚ ਵੀ ਜਿੱਥੇ ਅਕਸਰ ਟ੍ਰੈਫਿਕ ਦੀ ਸਮੱਸਿਆ ਬਣੀ ਰਹਿੰਦੀ ਸੀ, ਉੱਥੇ ਟ੍ਰੈਫਿਕ ਲਾਈਟਾਂ ਨੂੰ ਇੰਸਟਾਲ ਕਰ ਦਿੱਤਾ ਗਿਆ ਹੈ, ਯਾਨੀ ਕਿ ਟ੍ਰੈਫਿਕ ਲਾਈਟਾਂ ਲਗਾ ਦਿੱਤੀਆਂ ਗਈਆਂ ਨੇ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕੀਤਾ ਜਾ ਸਕੇ। ਦੱਸ ਦਈਏ ਕਿ ਇਸ ਚੌਂਕ ਦੇ ਵਿੱਚ ਅਕਸਰ ਵੱਡੇ ਵੱਡੇ ਹਾਦਸੇ ਹੁੰਦੇ ਸੀ ਅਤੇ ਕੀਮਤੀ ਜਾਨਾਂ ਜਾਣ ਦਾ ਡਰ ਬਣਿਆ ਰਹਿੰਦਾ ਸੀ ਅਤੇ ਵਾਹਨਾਂ ਦਾ ਵੀ ਨੁਕਸਾਨ ਹੁੰਦਾ ਸੀ। ਇਸੇ ਦੇ ਮੱਦੇਨਜ਼ਰ ਹੁਣ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਹੋਰਾਂ ਨੇ ਇੱਥੇ ਉਪਰਾਲਾ ਕਰਦੇ ਹੋਏ ਟ੍ਰੈਫਿਕ ਲਾਈਟਾਂ ਲਗਵਾ ਦਿੱਤੀਆਂ ਨੇ, ਜਿਸ ਕਰਕੇ ਹੁਣ ਇਸ ਚੌਂਕ ਦੇ ਵਿੱਚ ਵੀ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਹੋ ਗਿਆ ਹੈ। ਸੋ ਉਦਘਾਟਨ ਕਰਨ ਪਹੁੰਚੇ ਐਮਐਲਏ ਕੁਲਵੰਤ ਸਿੰਘ ਨੇ ਇਸ ਬਾਰੇ ਕੀ ਕੁਝ ਕਿਹਾ, ਉਹ ਜ਼ਰੂਰ ਸੁਣਦੇ ਹਾਂ। ਐਮਐਲਏ ਸਾਹਿਬ, ਲੰਬੇ ਸਮੇਂ ਤੋਂ ਇੱਥੇ ਟ੍ਰੈਫਿਕ ਦੀ ਸਮੱਸਿਆ ਸੀ, ਕਿਵੇਂ ਦੇਖਦੇ ਹੋ ਅੱਜ ਟ੍ਰੈਫਿਕ ਲਾਈਟਸ ਇੰਸਟਾਲ ਕੀਤੀਆਂ ਗਈਆਂ?
ਦੇਖੋ, ਮੋਹਾਲੀ ਦੇ ਵਿੱਚ ਹਰ ਤਰ੍ਹਾਂ ਦੀ ਸਮੱਸਿਆ ਤੋਂ ਜਾਣੂ ਹੁੰਦੇ ਹੋਏ ਨਾ ਜੀ, ਇੱਕ ਇੱਕ ਸਮੱਸਿਆ ਨੂੰ ਲੈ ਕੇ ਉਹਦਾ ਹੱਲ ਆ ਜਿਹੜਾ ਉਹ ਕੀਤਾ ਜਾ ਰਿਹਾ ਹੈ। ਭਾਵੇਂ ਉਹ ਬੈਡਮਿੰਟਨ ਕੋਰਟ ਨੇ, ਲੋਕਾਂ ਨੂੰ ਚਾਹੀਦੇ ਨੇ ਖੇਡਣ ਵਾਸਤੇ, ਬੱਚਿਆਂ ਨੂੰ ਚਾਹੀਦੇ ਨੇ, ਭਾਵੇਂ ਉਹ ਫੁੱਟਬਾਲ ਕੋਰਟ, ਫੁੱਟਬਾਲ ਦੇ ਗਰਾਊਂਡ ਨੇ, ਭਾਵੇਂ ਉਹ ਬਾਸਕਟਬਾਲ ਦੇ ਗਰਾਊਂਡ ਨੇ, ਸਾਰਾ ਕੁਛ ਵਨ ਬਾਈ ਵਨ ਨਾ ਜੀ ਸੋਚ ਕੇ ਦੇਖ ਕੇ ਜਿਹੜੀ ਜਿਹੜੀ ਚੀਜ਼ ਦੀ ਲੋਕਾਂ ਨੂੰ ਜ਼ਰੂਰਤ ਆ, ਉਹਦੇ ਮੁਤਾਬਕ ਜਿਹੜੀ ਸਾਡੀ ਸਰਕਾਰ ਆ ਉਹ ਲੋਕਾਂ ਨੂੰ ਮੁਹੱਈਆ ਕਰਵਾ ਰਹੀ ਆ। ਤੁਸੀਂ ਦੇਖਿਆ ਹੋਊਗਾ ਪਿਛਲੇ ਦਿਨੀ ਟ੍ਰੈਫਿਕ ਦੀ ਸਮੱਸਿਆ ਨੂੰ ਮੁੱਖ ਰੱਖਦੇ ਹੋਏ ਚੌਂਕ ਬਣ ਰਹੇ ਨੇ ਅਤੇ ਬਣ ਵੀ ਗਏ ਨੇ ਅਤੇ ਬਣ ਰਹੇ ਨੇ। 5 ਬਣ ਗਏ ਨੇ, 3 ਦੀ ਤਿਆਰੀ ਹੋ ਰਹੀ ਹੈ ਅਤੇ 5 ਅਗਲੇ ਮਹੀਨੇ ਸ਼ੁਰੂ ਹੋ ਜਾਣਗੇ। ਇਹ ਵੀ ਇੱਕ ਸਮੱਸਿਆ ਬਹੁਤ ਵੱਡੀ ਸੀ ਔਰ ਬਹੁਤ ਐਕਸੀਡੈਂਟ ਹੁੰਦੇ ਸੀ। ਤੁਸੀਂ ਦੇਖੋਗੇ ਵੀ ਪਿਛਲੇ 4-5 ਸਾਲ, 4-5 ਮਹੀਨੇ ਤੋਂ ਕਿੰਨੇ ਐਕਸੀਡੈਂਟ ਹੋਏ ਅਤੇ ਜਦੋਂ ਚੌਂਕ ਬਣ ਗਏ ਉਦੋਂ ਕਿੰਨੇ ਐਕਸੀਡੈਂਟ ਘੱਟ ਗਏ ਨੇ। ਇਹ ਅੰਕੜੇ ਤੁਹਾਨੂੰ ਮਤਲਬ ਦੱਸਣਗੇ। ਚੌਂਕ ਬਣ ਰਹੇ ਨੇ ਔਰ ਤੁਸੀਂ ਦੇਖਿਆ ਹੋਊਗਾ ਵੀ ਸਾਰੇ ਪਾਸੇ ਕੈਮਰੇ ਲਾ ਦਿੱਤੇ ਗਏ ਨੇ, ਉਹ ਵੀ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਅਤੇ ਲੋਕਾਂ ਦੀ ਜਾਨ ਮਾਲ ਜਿਹੜੇ ਕ੍ਰਾਈਮ ਹੁੰਦੇ ਸੀ ਉਹਨਾਂ ਨੂੰ ਘਟਾਉਣ ਵਾਸਤੇ ਜਿਹੜੇ ਕੈਮਰੇ ਨੇ ਬਹੁਤ ਜ਼ਿਆਦਾ ਯੋਗਦਾਨ ਜਿਹੜਾ ਪਾਉਣਗੇ। ਔਰ ਇਸੇ ਤਰ੍ਹਾਂ ਜਿੱਥੇ ਵੀ ਜਿੱਦਾਂ ਅੱਜ ਇੱਥੇ ਬਹੁਤ ਵੱਡੀ ਸਮੱਸਿਆ ਸੀ ਟ੍ਰੈਫਿਕ ਦੀ, ਇੱਥੇ ਜਿਹੜੀ ਇਹ ਟ੍ਰੈਫਿਕ ਲਾਈਟ ਨੇ ਜਿਹੜੀ ਲਾਈ ਗਈ ਹੈ ਤਾਂ ਕਿ ਲੋਕ ਸੁਚੱਜੇ ਢੰਗ ਦੇ ਨਾਲ ਇੱਥੋਂ ਵਿਚਰ ਸਕਣ। ਔਰ ਮੈਂ ਲੋਕਾਂ ਨੂੰ ਇਹ ਬੇਨਤੀ ਕਰਦਾ ਵੀ ਟ੍ਰੈਫਿਕ ਰੂਲਾਂ ਦੀ ਉਲੰਘਣਾ ਨਾ ਕਰਨ, ਟ੍ਰੈਫਿਕ ਰੂਲਾਂ ਨੂੰ ਫਾਲੋ ਕਰਨ, ਰੂਲਸ ਦੇ ਮੁਤਾਬਕ ਚੱਲਣ, ਨਾ ਕਿਸੇ ਦੇ ਚਲਾਨ ਹੋਣਗੇ, ਨਾ ਐਕਸੀਡੈਂਟ ਹੋਣਗੇ, ਨਾ ਕਿਸੇ ਦੀ ਜਾਨ ਜਾਊਗੀ। ਇੱਕ ਗੱਲ ਆਪਾਂ ਨੂੰ ਸਾਰਿਆਂ ਨੂੰ ਸਮਝ ਲੈਣੀ ਚਾਹੀਦੀ ਵੀ ਜੋ ਵੀ ਕਾਨੂੰਨ ਬਣਾਏ ਹੋਏ ਨੇ ਜੋ ਵੀ ਰੂਲ ਬਣਾਏ ਹੋਏ ਨੇ ਸਰਕਾਰ ਨੇ, ਉਹ ਲੋਕਾਂ ਦੀ ਭਲਾਈ ਲਈ ਬਣਾਏ ਹੋਏ ਨੇ। ਸਰਕਾਰ ਦੀ ਆਪਣੀ ਭਲਾਈ ਇਹਦੇ ਵਿੱਚ ਕੁਛ ਨਹੀਂ ਹੈ, ਲੋਕਾਂ ਦੀ ਭਲਾਈ ਆ, ਲੋਕਾਂ ਦੀ ਭਲਾਈ ਵਿੱਚ ਸਰਕਾਰ ਦੀ ਭਲਾਈ ਆ। ਸੋ ਇਸ ਕਰਕੇ ਲੋਕਾਂ ਨੂੰ ਜਿੰਨੇ ਵੀ ਜਿਹੜੇ ਰੂਲ ਤੇ ਰੈਗੂਲੇਸ਼ਨ ਨੇ, ਉਹਨਾਂ ਨੂੰ ਫਾਲੋ ਕਰਨਾ ਚਾਹੀਦਾ, ਔਰ ਫਾਲੋ ਕਰੋਗੇ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਕਿਸੇ ਕਿਸਮ ਦੀ ਸਮੱਸਿਆ ਜਿਹੜੀ ਉਹ ਨਹੀਂ ਆਈ। ਨਾ ਹੀ ਜਾਮ ਲੱਗਣਗੇ, ਨਾ ਹੀ ਐਕਸੀਡੈਂਟ ਹੋਣਗੇ, ਨਾ ਹੀ ਕੀਮਤੀ ਜਾਨਾਂ ਜਾਣਗੀਆਂ।
ਐਮਐਲਏ ਸਾਹਿਬ, ਇੱਥੇ ਤਾਂ ਲਾਈਟਸ ਲੱਗ ਗਈਆਂ, ਬਹੁਤ ਸਾਰੇ ਚੌਂਕਾਂ ਦੇ ਵਿੱਚ ਤੁਹਾਡੇ ਉਪਰਾਲੇ ਦੇ ਨਾਲ, ਪ੍ਰਸ਼ਾਸਨ ਦੇ ਉਪਰਾਲੇ ਨਾਲ ਕੈਮਰੇ ਵੀ ਲੱਗ ਗਏ। ਇਹ ਜਿਹੜੇ ਚੌਂਕ ਰਹਿ ਗਏ ਨੇ, ਕਿ ਉਹਨਾਂ ਵਿੱਚ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪਲਾਨ ਹੈ ਕਿ ਕੈਮਰਾਜ਼ ਨੇ ਜਿਹੜੇ ਲਗਾਏ ਜਾਣਗੇ, ਇੰਸਟਾਲ ਕੀਤੇ ਜਾਣਗੇ?
ਲਗਾਤਾਰ ਜਾਰੀ ਆ ਜੀ। 22 ਕਰੋੜ ਰੁਪਏ ਦੀ ਲਾਗਤ ਨਾਲ ਕੈਮਰੇ ਲੱਗ ਚੁੱਕੇ ਨੇ, 50 ਕਰੋੜ ਰੁਪਏ ਹੋਰ ਮਨਜ਼ੂਰ ਹੋਏ ਹੋਏ ਨੇ। ਕਿਸੇ ਵੇਲੇ ਵੀ ਗਮਾਡਾ 20 22 25 20 ਤੋਂ 25 ਕਰੋੜ ਦੀ ਇੱਕ ਕਿਸ਼ਤ ਆ ਜਿਹੜੀ ਹੋਰ ਰਿਲੀਜ਼ ਕਰ ਦੂਗਾ, ਤੇ ਜਿਹੜੇ ਕੈਮਰੇ ਰਹਿ ਗਏ ਨੇ ਉਹ ਵੀ ਸਾਰੇ ਲੱਗ ਜਾਣਗੇ। ਪੂਰਾ ਮੋਹਾਲੀ ਹੈ ਜਿਹੜਾ ਇਹ ਕੈਮਰਿਆਂ ਦੇ ਨਾਲ ਕਵਰ ਕਰ ਦਿੱਤਾ ਜਾਊਗਾ। ਕਿਸੇ ਵੀ ਕਿਸਮ ਦੀ ਕੋਈ ਵਾਰਦਾਤ ਕਰਕੇ ਕੋਈ ਬੰਦਾ ਭੱਜ ਨਹੀਂ ਸਕੂਗਾ। ਪਹਿਲਾਂ ਤਾਂ ਵਾਰਦਾਤ ਹੀ ਨਹੀਂ ਹੋਣੀ, ਕਿਉਂਕਿ ਜਦੋਂ ਜਿਹੜਾ ਬੰਦਾ ਕ੍ਰਾਈਮ ਕਰਦਾ ਉਹ ਪਹਿਲਾਂ ਖੁਦ ਬਚਦਾ, ਜਦੋਂ ਪਤਾ ਹੋਊਗਾ ਵੀ ਇਹ ਇੱਥੇ ਕੈਮਰੇ ਲੱਗੇ ਹੁੰਦੇ ਸਾਰੇ ਪਾਸੇ, ਉਹ ਕ੍ਰਾਈਮ ਹੀ ਨਹੀਂ ਕਰੂਗਾ। ਜੇ ਕਿਤੇ ਕੋਈ ਗਲਤੀ ਕਰ ਵੀ ਲਊਗਾ, ਉਹ ਬਚ ਕੇ ਨਹੀਂ ਜਾ ਸਕਦਾ ਹੈਗਾ। ਤਾਂ ਆਉਣ ਵਾਲੇ ਟਾਈਮ ਦੇ ਵਿੱਚ 50 ਕਰੋੜ ਰੁਪਇਆ ਹੋਰ ਲਾ ਕੇ ਮੋਹਾਲੀ ਨੂੰ ਕੈਮਰਿਆਂ ਦੇ ਨਾਲ ਐਨ ਪੂਰਾ ਲੈਸ ਕਰ ਦਿੱਤਾ ਜਾਊਗਾ।
ਸੋ ਉਧਰ ਟ੍ਰੈਫਿਕ ਸਮੱਸਿਆ ਦਾ ਹੱਲ ਹੋਣ ਦੇ ਨਾਲ ਇਲਾਕਾ ਵਾਸੀ ਵੀ ਰਾਹਤ ਮਹਿਸੂਸ ਕਰ ਰਹੇ ਨੇ ਅਤੇ ਐਮਐਲਏ ਕੁਲਵੰਤ ਸਿੰਘ ਦਾ ਧੰਨਵਾਦ ਕਰਦੇ ਨਜ਼ਰ ਆਏ ਨੇ। ਮੋਹਾਲੀ ਸ਼ਹਿਰ ਦੇ ਵਿੱਚ ਲਗਾਤਾਰ ਵਿਕਾਸ ਕਾਰਜ ਜਾਰੀ ਨੇ। ਇਸੇ ਤਹਿਤ ਅੱਜ ਮੋਹਾਲੀ ਦੇ ਸੈਕਟਰ 91 ਦੇ ਇੱਕ ਅਹਿਮ ਚੌਂਕ ਦੇ ਵਿੱਚ, ਜਿੱਥੇ ਲਗਾਤਾਰ ਹਾਦਸੇ ਹੋ ਰਹੇ ਸੀ, ਟ੍ਰੈਫਿਕ ਦੀ ਸਮੱਸਿਆ ਬਣੀ ਹੋਈ ਸੀ, ਉਸ ਨੂੰ ਹੱਲ ਕਰਦੇ ਹੋਏ ਟ੍ਰੈਫਿਕ ਲਾਈਟਾਂ ਨੇ ਜਿਹੜੀਆਂ ਉਹ ਲਗਾ ਦਿੱਤੀਆਂ ਗਈਆਂ ਨੇ। ਤਾਂ ਇਸ ਦਾ ਉਦਘਾਟਨ ਹੈ ਜਿਹੜਾ ਮੋਹਾਲੀ ਤੋਂ ਵਿਧਾਇਕ ਐਮਐਲਏ ਕੁਲਵੰਤ ਸਿੰਘ ਹੋਰਾਂ ਨੇ ਕੀਤਾ ਹੈ। ਤਾਂ ਇਲਾਕਾ ਨਿਵਾਸੀ ਅਤੇ ਸਾਬਕਾ ਕਾਉਂਸਲਰ ਫੂਲਰਾਜ ਸਿੰਘ ਸਾਡੇ ਨਾਲ ਮੌਜੂਦ ਨੇ, ਪੂਰੀ ਜਾਣਕਾਰੀ ਲੈਣੇ ਆ। ਸਭ ਇੱਥੇ ਅੱਜ ਟ੍ਰੈਫਿਕ ਲਾਈਟਸ ਇੰਸਟਾਲ ਕਰ ਦਿੱਤੀਆਂ ਗਈਆਂ ਨੇ, ਕਿਵੇਂ ਦੇਖਦੇ ਹੋ?
ਸਾਨੂੰ ਇੰਨਾ ਵਧੀਆ ਲੱਗ ਰਿਹਾ ਕਿ ਜਿਹੜੀਆਂ ਟ੍ਰੈਫਿਕ ਲਾਈਟਸ ਤੇ, ਕਿਉਂਕਿ ਸਾਡੇ 90 91 ਸੈਕਟਰ ਜਿਹੜਾ ਹੈਗਾ, ਜਦੋਂ ਅਸੀਂ ਮੇਨ ਰੋਡ ਤੋਂ ਲਖਨਊ ਚੜ੍ਹਦੇ ਸੀਗੇ, ਘੰਟਾ ਘੰਟਾ, ਡੇਢ ਡੇਢ ਘੰਟਾ ਸਾਨੂੰ ਇੱਥੇ ਵੇਟ ਕਰਨੀ ਪੈਂਦੀ ਸੀ, ਬਹੁਤ ਜਾਮ ਲੱਗਦਾ ਸੀ ਬੁਰੀ ਤਰ੍ਹਾਂ। ਸਭ ਤੋਂ ਖੁਸ਼ੀ ਸਾਨੂੰ ਇਸ ਗੱਲ ਦੀ ਹੈ ਵੀ ਸਾਡੇ ਜਿਹੜੇ ਸਤਿਕਾਰਯੋਗ ਐਮਐਲਏ ਸਾਹਿਬ ਸਰਦਾਰ ਕੁਲਵੰਤ ਸਿੰਘ ਨੇ, ਜਦੋਂ ਉਹਨਾਂ ਨੂੰ ਗੱਲ ਪਤਾ ਲੱਗਦਾ ਵੀ ਸਾਡੇ ਇੱਥੋਂ ਦੇ ਰੈਜ਼ੀਡੈਂਟਸ ਨੂੰ, ਮੋਹਾਲੀ ਏਰੀਏ ਦੇ ਰੈਜ਼ੀਡੈਂਟ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਉਹ ਆਪਣੇ ਆਪ ਹੀ ਉਹਦਾ ਹੱਲ ਲੱਭ ਦਿੰਦੇ ਨੇ। ਅਸੀਂ ਅਜੇ ਸੋਚ ਰਹੇ ਸੀਗੇ ਵੀ ਐਮਐਲਏ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਇੱਥੇ ਜਾਮ ਲੱਗਦਾ ਤੇ ਇੱਥੇ ਲਾਈਟਾਂ ਹੋਣੀਆਂ ਚਾਹੀਦੀਆਂ ਨੇ, ਲੇਕਿਨ ਸਾਨੂੰ ਉਦੋਂ ਹੀ ਪਤਾ ਲੱਗਿਆ ਵੀ ਜਦੋਂ ਉਹਨਾਂ ਨੇ ਲਾਈਟਾਂ ਲਵਾਤੀਆਂ। ਤੇ ਅੱਜ ਅਸੀਂ ਉਹਨਾਂ ਨੂੰ ਬੇਨਤੀ ਕਰਕੇ ਵੀ ਇਹਨਾਂ ਲਾਈਟਾਂ ਨੂੰ ਜਿਹੜਾ ਚਾਲੂ ਕਰਾਇਆ, ਅਸੀਂ ਬਹੁਤ ਰਿਣੀ ਹਾਂ ਸਰਦਾਰ ਕੁਲਵੰਤ ਸਿੰਘ ਜੀ ਦੇ, ਜਿਨ੍ਹਾਂ ਨੇ ਸਾਡੀਆਂ ਬਹੁਤ ਜ਼ਰੂਰੀ ਮੰਗ ਸੀਗੀ ਇਹ, ਕਿਉਂਕਿ ਇੱਥੇ ਐਕਸੀਡੈਂਟ ਵੀ ਹੁੰਦੇ ਸੀ, ਜਾਮ ਵੀ ਬਹੁਤ ਲੱਗਦਾ।
ਸਰ, ਜਿਹੜੇ ਕੈਮਰੇ ਨੇ ਉਹ ਵੀ ਵੱਖ-ਵੱਖ ਥਾਵਾਂ ਤੇ ਇੰਸਟਾਲ ਕੀਤੇ ਗਏ ਨੇ, ਲਗਾਤਾਰ ਕੈਮਰੇ ਲਗਾਏ ਜਾ ਰਹੇ ਨੇ, ਈ ਚਲਾਨ ਦੀ ਜਿਹੜੀ ਹੈ ਪ੍ਰੋਸੈਸ ਉਹ ਚੱਲ ਰਿਹਾ ਹੈ। ਕੀ ਇਸ ਚੌਂਕ ਦੇ ਲਈ ਵੀ ਕੋਈ ਮੰਗ ਰੱਖੀ ਜਾਊਗੀ ਆਉਣ ਵਾਲੇ ਦਿਨਾਂ ਦੇ ਵਿੱਚ, ਈ ਚਲਾਨ ਹੈ ਜਿਹੜਾ ਉਹ ਵੀ ਲਾਜ਼ਮੀ ਕੀਤਾ ਜਾਊਗਾ?
ਬਿਲਕੁਲ ਜੀ, ਕਿਉਂਕਿ ਐਮਐਲਏ ਸਾਹਿਬ ਪਹਿਲਾਂ ਦੱਸ ਕੇ ਗਏ ਨੇ, ਪਹਿਲਾਂ 22 ਕਰੋੜ ਦੇ ਕੈਮਰੇ ਲੱਗੇ ਨੇ, ਸਾਰੇ ਸ਼ਹਿਰ ਦੇ ਵਿੱਚ। ਹੁਣ 50 ਕਰੋੜ ਹੋਰ ਜਿਹੜਾ ਸੈਂਕਸ਼ਨ ਹੋਇਆ, ਹਰ ਥਾਂ ਤੇ ਕੈਮਰਿਆਂ ਨਾਲ ਜਿਹੜੀ ਕੈਮਰਿਆਂ ਦੀ ਭਰਮਾਰ ਹੋਊਗੀ, ਜਿੱਥੇ ਜਿੱਥੇ ਵੀ ਲਾਈਟਾਂ ਹੋਣਗੀਆਂ ਉੱਥੇ ਕੈਮਰਿਆਂ ਦੀ ਭਰਮਾਰ ਹੋਊ।
ਹੋਰ ਕਿਹੜੇ-ਕਿਹੜੇ ਵਿਕਾਸ ਕਾਰਜ ਨੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਣਗੇ ਸੈਕਟਰ 91 90 ਦੇ ਵਿੱਚ? ਕਿਉਂਕਿ ਐਮਐਲਏ ਸਾਹਿਬ ਨੇ ਬਹੁਤ ਸਾਰਾ ਭਰੋਸਾ ਵੀ ਹੈ ਜਿਹੜਾ ਉਹ ਦਿੱਤਾ, ਮੰਦਿਰ ਨੂੰ ਲੈ ਕੇ ਵੀ ਇੱਕ ਐਲਾਨ ਹੈ ਜਿਹੜਾ ਅਹਿਮ ਕੀਤਾ ਗਿਆ ਹੈ, ਗੁਰੂ ਘਰ ਨੂੰ ਲੈ ਕੇ ਵੀ ਐਲਾਨ ਕੀਤਾ ਗਿਆ।
ਗੁਰੂ ਘਰ ਤਾਂ ਸਾਡੇ ਪਹਿਲਾਂ ਹੀ ਹੈਗਾ 91 ਦੇ ਵਿੱਚ, ਉਹਨਾਂ ਦੀ ਸਾਰੀ ਦੇਣ ਹੈ ਇਹ। ਪਰਮਾਤਮਾ ਨੇ ਉਹਨਾਂ ਤੇ ਬਖਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਗੁਰੂ ਘਰ ਦਿੱਤਾ ਸਾਨੂੰ। ਮੰਦਿਰ ਦੀ ਵੀ ਅੱਜ ਉਹਨਾਂ ਨੇ ਅਨਾਉਂਸਮੈਂਟ ਕਰਤੀ। ਮੈਂ ਤੁਹਾਨੂੰ ਸਰਦਾਰ ਕੁਲਵੰਤ ਸਿੰਘ ਜੀ ਬਾਰੇ ਇੱਕ ਗੱਲ ਦੱਸ ਦੇਵਾਂ ਵੀ ਜੋ ਉਹ ਕਹਿੰਦੇ ਨੇ ਉਹ ਕਰਦੇ ਨੇ। ਜੋ ਇੱਕ ਵਾਰੀ ਉਹ ਜ਼ੁਬਾਨ ਕਰ ਲੈਣ, ਉਹ ਤੋਂ ਕਦੀ ਵੀ ਉਹ ਪਿੱਛੇ ਨਹੀਂ ਹਟੇ, ਚਾਹੇ ਉਹਨਾਂ ਨੂੰ ਕਿੰਨਾ ਨੁਕਸਾਨ ਹੋ ਜਾਏ, ਚਾਹੇ ਕਿੰਨਾ ਵੀ ਉਹਨਾਂ ਨੂੰ ਕੋਈ ਕਹੀ ਜਾਵੇ, ਲੇਕਿਨ ਜੋ ਕਹਿ ਤਾ, ਚਾਹੇ ਤੁਸੀਂ ਦੇਖ ਲਓ ਵੀ ਸਾਨੂੰ ਗੁਰਦੁਆਰਾ ਸਾਹਿਬ ਬਣਾ ਕੇ ਦਿੱਤਾ 91 ਦੇ ਵਿੱਚ, ਮੰਦਿਰ ਦਾ ਅੱਜ ਅਨਾਉਂਸ ਕਰ ਦਿੱਤਾ। ਅਜੇ ਕਿ ਉਹਨਾਂ ਦੀ ਪਲੈਨਿੰਗ ਦੇ ਵਿੱਚ ਵੀ 91 'ਚ ਕੋਈ ਉਹਨਾਂ ਦਾ ਲੋਕਾਂ ਨੂੰ ਪ੍ਰੋਮਿਸ ਨਹੀਂ ਕੀਤਾ ਸੀਗਾ ਵੀ ਮੈਂ ਗੁਰਦੁਆਰਾ ਸਾਹਿਬ ਦਊਂਗਾ ਜਾਂ ਮੰਦਿਰ ਦਊਂਗਾ, ਲੇਕਿਨ ਫਿਰ ਵੀ ਉਹਨਾਂ ਨੇ ਸਾਡੀ ਮੰਗ ਨੂੰ ਮੁੱਖ ਰੱਖਦੇ ਹੋਏ ਇੱਕ ਚੀਜ਼ ਦੇਖਦੇ ਹੋਏ ਵੀ ਜ਼ਰੂਰ ਹੋਣੀ ਚਾਹੀਦੀ ਹੈ, ਧਾਰਮਿਕ ਆਸਥਾ ਸਾਰਿਆਂ ਦੀ ਹੈ। ਸੋ 94 ਦੇ ਵਿੱਚ ਵੀ ਤੁਸੀਂ ਅਜੇ ਕਿ ਨਵਾਂ ਸੈਕਟਰ ਹੈ ਉਹ, ਉੱਥੇ ਵੀ ਗੁਰਦੁਆਰਾ ਸਾਹਿਬ ਜਿਹੜੀ ਹੈਗੀ ਹੈ 6 ਤਰੀਕ ਤੋਂ ਐਤਵਾਰ ਤੋਂ ਉੱਥੇ ਇਨੋਗ੍ਰੇਸ਼ਨ ਹੋ ਰਹੀ ਹੈ ਤੇ ਉਹਦੀ ਬਿਲਡਿੰਗ ਉਸਾਰੀ ਹੋ ਰਹੀ ਹੈ।
ਹਾਦਸੇ ਬਹੁਤ ਹੁੰਦੇ ਸੀ, ਅਕਸਰ ਦੇਖਦੇ ਸੀਗੇ ਟ੍ਰੈਫਿਕ ਜਦੋਂ ਹੋ ਜਾਂਦਾ ਸੀ, ਗੱਡੀਆਂ ਤੇਜ਼ ਹੁੰਦੀਆਂ ਸੀ, ਹਾਦਸੇ ਦਾ ਸ਼ਿਕਾਰ ਹੁੰਦੀਆਂ ਸੀ। ਕੀ ਹੁਣ ਉਸ ਤੋਂ ਵੀ ਰਾਹਤ ਮਿਲੂਗੀ?
ਬਹੁਤ ਵੱਡੀ ਰਾਹਤ ਹੈ ਜੀ। ਹੁਣ ਤੁਸੀਂ ਦੇਖੋ ਵੀ ਜਿਹੜੇ ਜਿੱਥੇ ਇੱਥੇ ਕੈਮਰੇ ਲੱਗੇ ਨੇ, ਤੁਸੀਂ ਪਿਛਲੇ 2 ਕੁ ਮਹੀਨਿਆਂ ਤੋਂ ਕੈਮਰੇ ਲੱਗੇ ਨੇ ਨਾ, ਉਸ ਤੋਂ ਪਹਿਲਾਂ ਦੇ ਐਕਸੀਡੈਂਟ ਰੇਟ ਦੇਖ ਲਓ ਤੇ ਹੁਣ ਦੇ 2-3 ਮਹੀਨਿਆਂ ਦੇ 2 ਕੁ ਮਹੀਨਿਆਂ ਦੇ ਰੇਟ ਦੇਖ ਲਓ, ਬਹੁਤ ਫਰਕ ਪਿਆ। ਦੂਸਰੀ ਗੱਲ ਇਹ ਹੈ ਵੀ ਸਾਡੇ ਲੋਕਾਂ ਦਾ ਵਿੱਚ ਵੀ ਇਹ ਮੈਸੇਜ ਜਾਣਾ ਚਾਹੀਦਾ, ਸਾਡੇ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਵੀ ਅਸੀਂ ਵੀ ਜਿਹੜੇ ਓਬੇ ਕਰੀਏ, ਟ੍ਰੈਫਿਕ ਰੂਲਸ ਓਬੇ ਕਰੀਏ, ਲਾਈਟਸ ਓਬੇ ਕਰੀਏ। ਜੇ ਅਸੀਂ ਨਹੀਂ ਕਰਾਂਗੇ ਐਕਸੀਡੈਂਟ ਹੋਣਗੇ, ਉਹਨੂੰ ਕੋਈ ਰੋਕ ਨਹੀਂ ਸਕਦਾ, ਨਾ ਸਰਕਾਰ ਰੋਕਦਾ ਨਾ ਪਰਮਾਤਮਾ ਰੋਕਦਾ।
ਠੀਕ ਹੈ ਸਰ, ਕਿਵੇਂ ਦੇਖਦੇ ਹੋ ਲਾਈਟਸ ਇੰਸਟਾਲ ਕੀਤੇ ਨੇ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਲਾਈਟਸ ਤਾਂ ਅਕਸਰ ਲਾ ਦਿੱਤੀਆਂ ਜਾਂਦੀਆਂ ਨੇ ਪਰ ਟ੍ਰੈਫਿਕ ਰੂਲ ਫੋਲੋ ਨਹੀਂ ਹੁੰਦੇ।
ਮੈਂ ਲੋਕਾਂ ਨੂੰ ਇਹ ਮੈਸੇਜ ਦੇ ਰਿਹਾ ਕਿ ਪ੍ਰੋਪਰ ਟ੍ਰੈਫਿਕ ਰੂਲਸ ਫਾਲੋ ਕਰੋ ਤਾਂ ਕਿ ਆਪਣੇ ਐਕਸੀਡੈਂਟ ਘੱਟ ਹੋਵਣ, ਇੱਥੇ ਆਪਣੀ ਜਾਨ ਬਚਾਓ ਤੇ ਦੂਜਿਆਂ ਦੀ ਵੀ ਜਾਨ ਬਚਾਓ। ਅਸੀਂ ਸਰਦਾਰ ਕੁਲਵੰਤ ਸਿੰਘ ਐਮਐਲਏ ਦੇ ਅਤੀ ਧੰਨਵਾਦੀ ਹਾਂ ਕਿ ਉਹਨਾਂ ਨੇ ਆਪਣਾ ਇਤਨਾ ਕੀਮਤੀ ਵਕਤ ਕੱਢ ਕੇ, ਟਾਈਮ ਕੱਢ ਕੇ ਇੱਥੇ ਸਾਡੇ ਵਿੱਚ ਆ ਕਰਕੇ ਇਹ ਅਨਾਉਂਸ ਕੀਤੀ, ਇਹ ਇੰਸਟਾਲ ਕਰਵਾਇਆ ਨਾਲ ਹੋ ਕੇ। ਤੇ ਉੱਪਰੋਂ ਮੰਦਿਰ ਦੀ ਜਿਹੜੀ ਇਹਨਾਂ ਦੀ ਮੰਗ ਸੀਗੀ, ਉਹ ਵੀ ਬਿਨਾਂ ਕਿਸੇ ਨੂੰ ਕਹੇ ਹੋਏ ਆਪਣੇ ਆਪ ਹੀ ਉਹਨਾਂ ਨੇ ਹੱਲ ਕਰ ਦਿੱਤਾ ਮਸਲਾ।
ਠੀਕ ਹੈ। ਸੋ ਮੰਦਿਰ ਦਾ ਵੀ ਅਹਿਮ ਐਲਾਨ ਹੋ ਗਿਆ ਹੈ। ਸਰ, ਤੁਸੀਂ ਕਿਵੇਂ ਦੇਖਦੇ ਹੋ ਇੰਸਟਾਲ ਕੀਤੇ ਗਏ ਨੇ ਟ੍ਰੈਫਿਕ ਲਾਈਟਸ, ਹੋਰ ਕਿਹੜੇ-ਕਿਹੜੇ ਜਿਹੜੇ ਕਾਰਜ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਲੱਗਦਾ ਕਿ ਹੋਣਗੇ?
ਜੋ ਅੱਵਲ ਤਾਂ ਵੈਸੇ ਕੁਲਵੰਤ ਸਿੰਘ ਜੀ ਨੇ ਜਦੋਂ ਐਮਐਲਏ ਬਣਿਆ, ਉਸ ਤੋਂ ਬਾਅਦ ਉਹਨਾਂ ਨੇ 90% ਇਸ ਸੈਕਟਰ ਦੇ 90 91 ਦੇ ਕੰਮ ਕਰਾਤੇ ਹੈ। ਕੋਈ ਥੋੜ੍ਹਾ ਬਹੁਤਾ ਰਹਿ ਵੀ ਗਿਆ, ਉਹ ਵੀ ਉਹਨਾਂ ਨੇ ਵਾਅਦਾ ਕਰ ਲਿਆ ਅਸੀਂ ਕਰ ਦਾਂਗੇ। ਅਤੇ ਮੰਦਰ ਦਾ ਬਹੁਤ ਦੇਰ ਤੋਂ ਡਿਮਾਂਡ ਸੀ ਇਹਨਾਂ ਦੀ, ਉਹ ਡਿਮਾਂਡ ਇਹਨਾਂ ਨੇ ਪੂਰੀ ਕਰਤੀ ਅਤੇ ਬੜਾ ਖੁਸ਼ੀ ਦਾ ਦਿਨ ਹੈ ਆਪਣੇ ਸੈਕਟਰ ਵਾਸਤੇ, ਬੜੇ ਬੰਦੇ ਖੁਸ਼ ਹੈਗੇ। ਤੇ ਬਾਕੀ ਜੋ ਲਾਈਟਾਂ ਲੱਗੀਆਂ, ਇਹਨਾਂ ਦਾ ਇੰਨੀ ਰਾਹਤ ਹੋ ਗਈ। ਇੱਥੇ ਐਕਸੀਡੈਂਟ ਹੁੰਦੇ ਸੀ ਬੜੇ, ਉਹ ਬਹੁਤ ਜ਼ਿਆਦਾ ਅੱਛਾ ਹੋ ਗਿਆ ਜੋ ਵੀ ਉਹਨਾਂ ਨੇ ਕੰਮ ਕੀਤਾ ਹੈ।
ਭਾਜੀ, ਕਿਵੇਂ ਦੇਖਦੇ ਹੋ, ਟ੍ਰੈਫਿਕ ਲਾਈਟਸ ਇੰਸਟਾਲ ਕਰ ਦਿੱਤੇ ਨੇ, ਅੱਜ ਕੱਲ੍ਹ ਨੌਜਵਾਨ ਨੇ ਜਿਹੜੇ ਉਹ ਕਾਹਲ ਬਾਹਲੀ ਕਰਦੇ ਨੇ, ਕੀ ਹੁਣ ਲੱਗਦਾ ਹੈ ਕਿ ਇਸ ਦੇ ਨਾਲ ਜਿਹੜੀ ਟ੍ਰੈਫਿਕ ਸਮੱਸਿਆ ਬਿਲਕੁਲ ਹੱਲ ਹੋ ਜਾਊਗੀ? ਲੋਕਾਂ ਨੂੰ ਮੈਸੇਜ ਜ਼ਰੂਰ ਇੱਕ ਦਿਓ ਤੁਸੀਂ।
ਟ੍ਰੈਫਿਕ ਲਾਈਟਸ ਦਾ ਤਾਂ ਬਹੁਤ ਹੀ ਇੱਥੇ ਇੰਪੋਰਟੈਂਟ ਰੋਲ ਆ। ਬਹੁਤ ਜਾਮ ਲੱਗਦਾ ਸੀਗਾ। ਜੇ ਹੁਣ ਲੋਕ ਰੂਲ ਫੋਲੋ ਕਰਨਗੇ ਤਾਂ ਓਬਵੀਅਸਲੀ ਇੱਥੇ ਜਿਹੜਾ ਟ੍ਰੈਫਿਕ ਜੈਮ ਘੰਟਾ ਘੰਟਾ, ਡੇਢ ਡੇਢ ਘੰਟਾ ਹੁੰਦਾ ਸੀ, ਉਹ ਜੈਮ ਬਹੁਤ ਬੰਦ ਹੋ ਜਾਊਗਾ। ਬਾਕੀ ਲੋਕਾਂ ਨੂੰ ਤਾਂ ਇਹੀ ਮੈਸੇਜ ਆ ਵੀ ਉਹ ਟ੍ਰੈਫਿਕ ਰੂਲਸ 100% ਫੋਲੋ ਕਰਨ।
ਤਾਂ ਇੱਥੇ ਸਾਡੇ ਨਾਲ ਹੋਰ ਵੀ ਲੋਕ ਮੌਜੂਦ ਨੇ, ਪੂਰੀ ਗੱਲਬਾਤ ਕਰ ਲੈਂਦੇ ਆ। ਮੈਡਮ, ਅੱਜ
ਹਾਂਜੀ, ਸਾਡੇ ਵੱਲੋਂ ਔਰ ਖਾਸ ਕਰਕੇ ਸੀਨੀਅਰ ਸਿਟੀਜ਼ਨਸ ਵੱਲੋਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਇੱਕ ਬਹੁਤ ਵੱਡੀ ਸਮੱਸਿਆ ਸਾਡੀ ਹੱਲ ਕੀਤੀ।
ਕਿਵੇਂ ਦੇਖਦੇ ਹੋ, ਪਹਿਲੇ ਐਕਸੀਡੈਂਟ ਬਹੁਤ ਹੁੰਦੇ ਸੀ ਇੱਥੇ?
ਬਹੁਤ ਜ਼ਿਆਦਾ। ਸਾਡੇ ਵਾਸਤੇ ਇੱਧਰ ਇੱਧਰ ਆਉਣਾ ਹੀ ਬੜੀ ਮੁਸ਼ਕਲ ਸੀ। ਅਸੀਂ ਉੱਤੋਂ ਦੀ, ਇੱਥੋਂ ਵੀ ਕੋਈ ਕੰਮ ਹੁੰਦਾ ਤਾਂ ਬਾਹਰੋਂ ਦੀ ਅਰਜੀਤ ਵਾਲੀ ਸਮਾਚਾਰ ਤੋਂ ਵਾਪਸ ਆ ਰਹੇ ਹਾਂ, ਲੇਕਿਨ ਹੁਣ ਇਹਨਾਂ ਨੇ ਅਤੀ ਸ਼ੀਘਰ ਸਾਡੀ ਸਾਰੀ ਪ੍ਰੋਬਲਮ ਜਿਹੜੇ ਸੋਲਵ ਕੀਤੀ।
ਈ ਚਲਾਨ ਦੀ ਸੁਵਿਧਾ ਸ਼ੁਰੂ ਹੋਈ ਹੈ, ਈ ਚਲਾਨ ਸ਼ੁਰੂ ਕੀਤਾ ਗਿਆ, ਕੀ ਲੋਕਾਂ ਨੂੰ ਇਸ ਦੀ ਕੋਈ ਸੁਵਿਧਾ ਹੈ?
ਹਾਂਜੀ।
ਰਾਹਤ ਮਿਲੀ ਹੈ?
ਬਿਲਕੁਲ ਮਿਲੀ ਹੈ, ਬਹੁਤ ਰਾਹਤ ਮਿਲੀ ਹੈ।
ਟ੍ਰੈਫਿਕ ਦੇ ਹੱਲ ਹੋਏ?
ਟ੍ਰੈਫਿਕ ਤੋਂ ਵੀ ਹੱਲ ਹੋਇਆ। ਅਸੀਂ ਖੁਦ ਰਿਸਪੌਂਸੀਬਲ ਨਾਗਰਿਕ ਹਾਂ, ਅਸੀਂ ਖੁਦ ਆਪਣੇ ਟ੍ਰੈਫਿਕ ਰੂਲਾਂ ਦਾ ਪਾਲਣ ਕਰਾਂਗੇ ਜੀ। ਤੇ ਸੋ ਇਹਨਾਂ ਨੇ ਜੋ ਵੀ ਸਮੱਸਿਆ, ਇਹਨਾਂ ਨੇ ਜੋ ਵਾਅਦੇ ਕੀਤੇ ਨੇ, ਉਹ ਸਾਰੇ ਪੂਰੇ ਕੀਤੇ।
ਠੀਕ ਹੈ। ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਟ੍ਰੈਫਿਕ ਲਾਈਟਸ ਇੰਸਟਾਲ ਕੀਤੀਆਂ ਗਈਆਂ ਨੇ, ਇਸ ਤੋਂ ਬਾਅਦ ਹੋਰ ਚੌਂਕ ਨੇ ਜਿਹੜੇ ਐਮਐਲਏ ਸਾਹਿਬ ਨੇ ਕਿਹਾ ਹੈ ਕਿ ਉੱਥੇ ਵੀ ਇਸੇ ਤਰ੍ਹਾਂ ਕੀਤਾ ਜਾਵੇ?
ਹਾਂਜੀ, ਬਿਲਕੁਲ, ਵਾਕਈ ਵੀ ਉਹਨਾਂ ਨੇ ਕਿਹਾ, ਕਿਉਂਕਿ ਪ੍ਰੋਮਿਸ ਕੀਤਾ ਹੈ। ਪਹਿਲਾਂ ਵੀ ਉਧਰ ਹੋਇਆ ਹੈ, ਇਹ ਵਾਲੇ ਬੱਸ ਚੌਕ ਤੇ ਹੀ ਪਹਿਲਾਂ ਵੀ ਉਹਨਾਂ ਨੇ ਪੂਰਾ ਕਵਰ ਕੀਤਾ। ਇਹ ਬਹੁਤ ਜ਼ਰੂਰੀ ਸੀ, ਇੱਥੇ ਬਹੁਤ ਐਕਸੀਡੈਂਟ ਹੁੰਦੇ ਸੀ ਤੇ ਇਹ ਬਹੁਤ ਜ਼ਰੂਰੀ ਸੀ। ਤੇ ਉਹਨਾਂ ਨੇ ਕਿਹਾ ਹੀ ਹੈ ਕਿ ਬਹੁਤ ਜ਼ਿਆਦਾ ਜਗ੍ਹਾ ਕਰਨਗੇ ਔਰ ਕਰ ਵੀ ਰਹੇ ਨੇ, ਜੋ ਜੋ ਕਹਿ ਰਹੇ ਨੇ ਉਹ ਕਰ ਰਹੇ ਨੇ। ਤੇ ਹਾਂਜੀ।
ਸੋ ਸੈਕਟਰ 91, ਮੋਹਾਲੀ ਦੇ ਸੈਕਟਰ 91 ਦੇ ਵਿੱਚ ਅੱਜ ਟ੍ਰੈਫਿਕ ਲਾਈਟਸ ਨੇ ਜਿਹੜੀਆਂ ਉਹ ਲਗਾਈਆਂ ਗਈਆਂ ਨੇ, ਤਾਂ ਜੋ ਟ੍ਰੈਫਿਕ ਦੀ ਸਮੱਸਿਆ ਜਿਹੜੀ ਦਿਨ ਬਰ ਦਿਨ ਪੂਰੀ ਦੁਨੀਆ ਦੇ ਵਿੱਚ ਵੱਧਦੀ ਜਾ ਰਹੀ ਹੈ, ਉਸ ਨੂੰ ਮੋਹਾਲੀ ਦੇ ਵਿੱਚ ਵੀ ਹੱਲ ਕੀਤਾ ਜਾ ਸਕੇ। ਤਾਂ ਹੁਣ ਆਹ ਸਮੱਸਿਆ ਜਿਹੜੀ ਕਿਤੇ ਨਾ ਕਿਤੇ ਹੱਲ ਹੋਵੇਗੀ, ਲੋਕ ਨੇ ਜਿਹੜੇ ਖੱਜਲ ਖੁਆਰੀ ਤੋਂ ਬਚਣਗੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਿੱਛੇ ਨਾਲ ਨਾਲ ਕਿ ਜਿਹੜੇ ਟ੍ਰੈਫਿਕ ਲਾਈਟਸ ਨੇ ਉਹ ਚਾਲੂ ਹੋ ਚੁੱਕੀਆਂ ਨੇ। ਐਮਐਲਏ ਕੁਲਵੰਤ ਸਿੰਘ ਹੋਰਾਂ ਨੇ ਇਸ ਦਾ ਉਦਘਾਟਨ ਕਰ ਦਿੱਤਾ ਹੈ। ਤਾਂ ਅੱਜ ਤੋਂ ਹੀ ਇਹ ਟ੍ਰੈਫਿਕ ਨਿਯਮ ਨੇ ਜਿਹੜੇ ਲੋਕ ਇਸ ਦੀ ਪਾਲਣਾ ਕਰਨ ਲੱਗਣਗੇ। ਟ੍ਰੈਫਿਕ ਪੁਲਿਸ ਵੀ ਐਕਟਿਵ ਹੋ ਚੁੱਕੀ ਹੈ, ਨਾਲ ਦੀ ਨਾਲ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਨੇ ਜਿਹੜੇ ਇਸ ਚੌਂਕ ਦੇ ਵਿੱਚ ਪਹੁੰਚ ਚੁੱਕੇ ਨੇ, ਕਿਉਂਕਿ ਲਾਈਟਾਂ ਨਾਲ ਦੀ ਨਾਲ ਲਗਾ ਦਿੱਤੀਆਂ ਗਈਆਂ ਨੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ-ਕਿਹੜੇ ਉਪਰਾਲੇ ਨੇ ਜਿਹੜੇ ਮੋਹਾਲੀ ਸ਼ਹਿਰ ਦੇ ਲਈ ਕੀਤੇ ਜਾਂਦੇ ਨੇ।
ਲੇਕਿਨ ਐਮਐਲਏ ਦੇ ਨਾਤੇ ਸਾਡੇ ਇਲਾਕੇ ਦੇ ਪਿਓ ਨੇ।
ਸੋ ਹੁਣ ਦੇਖਣਾ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ-ਕਿਹੜੇ ਉਪਰਾਲੇ ਹੋਰ ਮੋਹਾਲੀ ਸ਼ਹਿਰ ਦੇ ਲਈ ਕੀਤੇ ਜਾਣਗੇ, ਕਿਉਂਕਿ ਵਿਧਾਇਕ ਤੇ ਆਮ ਲੋਕਾਂ ਨੇ ਜਿਹੜੇ ਖੁਸ਼ੀ ਦਾ ਪ੍ਰਗਟਾਵਾ ਜ਼ਰੂਰ ਕੀਤਾ ਹੈ। ਕੈਮਰਾਮੈਨ ਪਰਮਿੰਦਰ ਸਿੰਘ ਦੇ ਨਾਲ ਮੈਂ ਪਰਵਿੰਦਰ ਸਿੰਘ।